ਲਓ ਜੀ ਵੀਰੋ, ਇਹ ਅੱਜ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਵੇਂ ਲੋਕ ਰੱਬ ਦੇ ਨਾਂ ਤੇ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ ਤੇ ਕਿਵੇਂ ਕਿਵੇਂ ਲੋਕਾਂ ਨੂੰ ਇਹ ਗੁੰਮਰਾਹ ਕਰਦੇ ਨੇ ਤੇ ਰੱਬ ਦਾ ਮਜ਼ਾਕ ਬਣਾ ਕੇ ਇਹ ਸੁੱਟਿਆ ਪਿਆ ਦਾ। ਉੱਦਾਂ ਆਪਾਂ ਗੁਰੂ ਘਰ ਮੰਦਰਾਂ ਦੇ ਵਿੱਚ ਜਾ ਕੇ ਮੱਥੇ ਟੇਕਦੇ ਹਾਂ ਤੇ ਇੱਥੇ ਹਾਲ ਤੁਸੀਂ ਦੇਖ ਲਓ ਵੀਰੋ। ਇਹ ਬੀਬੀ ਵਾਲਾ ਰੋਡ ਤੇ ਪੁਲ ਦੇ ਥੱਲੇ ਆ, ਬੀਬੀ ਵਾਲਾ ਰੋਡ ਆ ਉਧਰ ਤਾਂ ਪੁਲ ਦੇ ਥੱਲੇ। ਤੇ ਹੁਣ ਤੁਸੀਂ ਆਪੇ ਹੀ ਦੇਖ ਲਓ ਵੀ ਭਈ ਆਪਾਂ ਆਪਣੇ ਧਰਮ ਦੀ ਕੀ ਕਰ ਰਹੇ ਹਾਂ। ਇਹ ਆਪਾਂ ਆਪਣੇ ਧਰਮ ਦੀ ਬੇਅਦਬੀ ਕਰ ਰਹੇ ਹਾਂ। ਤੇ ਜਿੰਨੇ ਵੀ ਇਹ ਜਿਹੜੇ ਹਿੰਦੂ ਭਰਾ ਵਾ, ਉਹਨਾਂ ਨੂੰ ਬੇਨਤੀ ਆ ਵੀ ਭਈ ਆ ਕੇ ਤੇ ਆਹ ਦੇਖੋ ਜੀ, ਇਹਨਾਂ ਦਾ ਕੁਛ ਕਰੋ ਜਿਹੜੇ ਇੱਥੇ ਪਈ ਇਹ ਦੇਖਦੇ ਆ ਵੀ ਇੱਦਾਂ ਮੂਰਤੀਆਂ ਨਾ ਬਣਾਈਆਂ ਜਾਣ। ਆਹ ਦੇਖ ਲਓ ਜੀ ਹਾਲ। ਆ ਕਿਸੇ ਦੀ ਲੱਤ ਟੁੱਟੀ ਹੈ, ਕਿਸੇ ਦੀ ਬਾਂਹ ਟੁੱਟੀ ਹੈ ਮੂਰਤੀ ਦੀ, ਤੇ ਮਜ਼ਾਕ ਬਣਾ ਕੇ ਰੱਖਿਆ ਹੋਇਆ ਲੋਕਾਂ ਨੇ ਰੱਬ ਦਾ, ਭਗਵਾਨ ਦਾ।